ਇੱਕ ਹੈਰਾਨ ਕਰ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਜਿਹੜੀ ਪੁਲਿਸ ਹੈ ਅਜਿਹਾ ਵੀ ਕਰ ਸਕਦੀ ਹੈ। ਤਾਂ ਤਸਵੀਰਾਂ ਤੁਸੀਂ ਸਕਰੀਨ ਤੇ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਵੇਂ ਇਹ ਜਿਹੜੀ ਪੁਲਿਸ ਦੇ ਵੱਲੋਂ ਇੱਕ ਚੋਰ ਦੇ ਨਾਲ ਤਸ਼ੱਦਦ ਕਰਦੀ ਨਜ਼ਰ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਦੇ ਵੱਲੋਂ ਜਿਹੜਾ ਆ ਹਸਪੀਟਲ ਦੇ ਵਿੱਚ ਚੋਰੀ ਕੀਤੀ ਗਈ ਸੀਗੀ, ਜਿਸ ਤੋਂ ਬਾਅਦ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਲੋਕਾਂ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਤਾਂ ਪੁਲਿਸ ਦੇ ਹਵਾਲੇ ਕਰ ਦਿੱਤਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਜਿਹੜਾ ਪੁਲਿਸ ਦੇ ਵੱਲੋਂ ਅਜਿਹਾ ਜਿਹੜਾ ਵਰਤਾਵਾ ਕੀਤਾ ਗਿਆ ਇੱਕ ਸ਼ਖਸ ਦੇ ਨਾਲ, ਕਿ ਇਹ ਜਾਇਜ਼ ਹੈ? ਤਾਂ ਇਸ ਦਾ ਤਸਵੀਰਾਂ ਵਿੱਚ ਦੇਖੋ ਕਿਵੇਂ ਜਿਹੜੇ ਆ ਜੰਮੂ ਦੱਸਿਆ ਜਾ ਰਿਹਾ ਕਿ ਇਹ ਜੰਮੂ ਪੁਲਿਸ ਦੇ ਵੱਲੋਂ ਜਿਹੜਾ ਅਜਿਹਾ ਵਰਤਾਵਾ ਦਾ ਜਿਹੜਾ ਕੀਤਾ ਗਿਆ ਆ। ਤਾਂ ਦੱਸਿਆ ਜਾ ਰਿਹਾ ਕਿ ਇਸ ਸ਼ਖਸ ਨੇ ਜਿਹੜੀ ਆ ਹਸਪੀਟਲ ਦੇ ਵਿੱਚ ਚੋਰੀ ਕੀਤੀ ਸੀ, ਤਾਂ ਜਿਸ ਨੇ ਚੋਰੀ ਕਰਨ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਲੋਕ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਇਸ ਨੂੰ ਮੌਕੇ ਤੇ ਜਿਹੜਾ ਆ ਦਬੋਚਿਆ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਪੁਲਿਸ ਦੇ ਵੱਲੋਂ ਇਸ ਸ਼ਖਸ ਨੂੰ ਜਿਹੜਾ ਆ ਆਪਣੇ ਕਾਬੂ ਦੇ ਵਿੱਚ ਕਰ ਲੈਂਦੀ ਆ। ਤਾਂ ਜਿਸ ਤੋਂ ਬਾਅਦ ਇਸ ਸ਼ਖਸ ਦੇ ਗਲ ਦੇ ਵਿੱਚ ਹਾਰ ਅਤੇ ਉਸ ਦੇ ਦੋਵੇਂ ਹੱਥ ਬੰਨ੍ਹ ਕੇ ਜਿਹੜਾ ਆ ਆਪਣੀ ਸਰਕਾਰੀ ਗੱਡੀ ਤੇ ਬੋਨਟ ਦੇ ਅੱਗੇ ਬਿਠਾ ਕੇ ਪੂਰੇ ਸ਼ਹਿਰ ਦਾ ਚੱਕਰ ਕੱਟਿਆ ਜਾਂਦਾ। ਤਾਂ ਪੁਲਿਸ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ ਕਿ ਕੀ ਪੁਲਿਸ ਨੂੰ ਕਿਸ ਨੇ ਜਿਹੜਾ ਇਹ ਹੱਕ ਦੇ ਦਿੱਤਾ ਹੈ ਕਿ ਇਸ ਨੂੰ ਅਜਿਹਾ ਜਿਹੜਾ ਆ ਅੱਧ ਨੰਗ ਅੱਧ ਨਗਨ ਦੇ ਜਿਹੜੀ ਹਾਲਾਤਾਂ ਦੇ ਵਿੱਚ ਇਸ ਵਿਅਕਤੀ ਨੂੰ ਜਿਹੜਾ ਆ ਪੂਰੇ ਸ਼ਹਿਰ ਦਾ ਗੇੜਾ ਕਢਵਾਇਆ ਔਰ ਗੱਡੀ ਦੇ ਅੱਗੇ ਬੋਨਟ ਤੇ ਬਹਾ ਕੇ। ਜਦ ਕਿ ਇਹ ਤਸਵੀਰਾਂ ਪਹਿਲਾਂ ਵੀ ਕਈ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਜਦੋਂ ਲੋਕ ਅਜਿਹੇ ਵਿਅਕਤੀਆਂ ਨੂੰ ਕਾਬੂ ਕਰਦੇ ਨੇ, ਮੌਕੇ ਤੋਂ ਇਸ ਚੋਰ ਨੂੰ ਕਾਬੂ ਕਰਦੇ ਨੇ, ਤਾਂ ਉਸ ਵੇਲੇ ਲੋਕਾਂ ਦੇ ਵੱਲੋਂ ਜਿਹੜਾ ਆ ਅਜਿਹਾ ਵਰਤਾਰਾ ਕੀਤਾ ਜਾਂਦਾ ਹੈ ਕਿ ਚੋਰ ਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾਇਆ ਜਾਂਦਾ, ਨਾ ਕਿ ਪੁਲਿਸ ਦੇ ਵੱਲੋਂ। ਪੁਲਿਸ ਸਿਰਫ ਇਨਸਾਫ ਦੇ ਸਕਦੀ ਹੈ, ਨਾ ਕਿ ਅਜਿਹਾ ਵਰਤਾਰਾ ਕਰ ਸਕਦੀ ਹੈ। ਪਰ ਇਹ ਤਸਵੀਰਾਂ ਜਿਹੜੀ ਆ ਕੁਝ ਹੋਰ ਹੀ ਬਿਆਨ ਕਰਦੀ ਆ ਨਜ਼ਰ ਆ ਰਹੀਆਂ ਨੇ। ਤਾਂ ਤਸਵੀਰਾਂ ਦੱਸਦੀ ਹੈ ਕਿ ਇਹ ਜਿਹੜੀਆਂ ਤਸਵੀਰਾਂ ਨੇ ਜੰਮੂ ਤੋਂ ਸਾਹਮਣੇ ਆਈਆਂ ਨੇ। ਜੰਮੂ ਦੇ ਵਿੱਚ ਇਸ ਸ਼ਖਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਹਸਪੀਟਲ ਦੇ ਵਿੱਚ ਚੋਰੀ ਕੀਤੀ ਗਈ ਸੀ, ਤਾਂ ਪੁਲਿਸ ਦੇ ਵੱਲੋਂ ਜਬਰੀ ਇਸ ਨੂੰ ਜਿਹੜਾ ਆ ਆਪਣੀ ਸਰਕਾਰੀ ਗੱਡੀ ਦੇ ਬੋਨਟ ਦੇ ਉੱਤੇ ਬਿਠਾਇਆ ਗਿਆ, ਤਾਂ ਇਸ ਦੇ ਹੱਥ ਬੰਨ੍ਹ ਕੇ ਤਾਂ ਗਲ ਦੇ ਵਿੱਚ ਜਿਹੜਾ ਜੁੱਤੀਆਂ ਦਾ ਹਾਰ ਪਾ ਕੇ ਜ਼ਬਰਦਸਤੀ ਇਸ ਨੂੰ ਗੱਡੀ ਦੇ ਉੱਤੇ ਬਿਠਾ ਕੇ ਜਿਹੜਾ ਆ ਪੂਰੇ ਸ਼ਹਿਰ ਦਾ ਗੇੜਾ ਕਢਵਾਇਆ ਗਿਆ। ਤਾਂ ਇਹ ਸਵਾਲੀਆ ਨਿਸ਼ਾਨ ਪੁਲਿਸ ਤੇ ਖੜਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਅਜਿਹਾ ਵਰਤਾਰਾ ਜਿਹੜਾ ਆਮ ਲੋਕ ਕਰ ਸਕਦੇ ਨੇ, ਨਾ ਕਿ ਪੁਲਿਸ। ਪੁਲਿਸ ਬੈਠੀ ਆ ਸਿਰਫ ਇਨਸਾਫ ਦੇਣ ਦੇ ਲਈ, ਨਾ ਕਿ ਅਜਿਹਾ ਵਰਤਾਰਾ ਕਰਨ ਦੇ ਲਈ। ਪਰ ਇਹ ਤਸਵੀਰਾਂ ਜਿਹੜੀ ਆ ਕੁਝ ਹੋਰ ਜਿਹੜੀਆਂ ਬਿਆਨ ਕਰਦੀਆਂ ਨਜ਼ਰ ਆ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਪੁਲਿਸ ਦੇ ਵੱਲੋਂ ਨਜਾਇਜ਼ ਹੀ ਇਸ ਸ਼ਖਸ ਨੂੰ ਜਿਹੜਾ ਆ ਬੋਨਟ ਦੀ ਗੱਡੀ ਤੇ ਬਿਠਾ ਕੇ ਉਹਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਅਤੇ ਦੋਵੇਂ ਹੱਥ ਬੰਨ੍ਹ ਕੇ ਜਿਹੜਾ ਪੂਰੇ ਸ਼ਹਿਰ ਦਾ ਗੇੜਾ ਕਢਾਉਂਦੀ ਜਿਹੜੀ ਆ ਨਜ਼ਰ ਆ ਰਹੀ ਆ। ਤਾਂ ਹੁਣ ਇਸ ਇਨਬਾਕਸ ਦੇ ਵਿੱਚ ਜ਼ਰੂਰ ਮੈਸੇਜ ਕਰਕੇ ਦੱਸਣਾ ਹੈ ਕਿ ਇਸ ਇਸ ਜਿਹੜੀ ਆ ਪੁਲਿਸ ਦੇ ਵੱਲੋਂ ਅਜਿਹਾ ਵਰਤਾਰਾ ਕੀਤਾ ਗਿਆ ਆ ਕਿ ਇਹ ਸਹੀ ਹੈ ਜਾਂ ਗਲਤ ਆ। ਇਸ ਬਾਰੇ ਜਿਹੜੀ ਆ ਕਮੈਂਟ ਦੇ ਵਿੱਚ ਜਿਹੜੀ ਆ ਜ਼ਰੂਰ ਮੈਸੇਜ ਕਰਕੇ ਦੱਸਣ ਦੀ ਲੋੜ ਆ।